ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਡਾਕਟਰ ਅਸ਼ਵਨੀ ਕੁਮਾਰ, ਖੇਤੀਬਾੜੀ ਵਿਕਾਸ ਅਫਸਰ ਫਰੀਦਕੋਟ, ਤੁਹਾਡੇ ਸਾਰਿਆਂ ਦਾ ਇਸ ਵੀਡੀਓ ਵਿੱਚ ਬਹੁਤ-ਬਹੁਤ ਸਵਾਗਤ ਕਰਦਾ। ਸਟੂਡੀਓ ਵਿੱਚ ਅੱਜ ਮੌਜੂਦ ਨੇ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ। ਡਾਕਟਰ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਤਾਂ ਅੱਜ ਆਪਾਂ ਗੱਲ ਕਰਾਂਗੇ ਝੰਡਾ ਰੋਗ ਬਾਰੇ, ਜੋ ਕਿ ਬਾਸਮਤੀ ਦੀਆਂ ਕਿਸਮਾਂ ਤੇ ਜ਼ਿਆਦਾ ਪਾਇਆ ਜਾਂਦਾ ਹੈ। ਤੇ ਅੱਜ ਆਪਾਂ ਗੱਲ ਕਰਾਂਗੇ ਉਸ ਬਿਮਾਰੀ ਦੇ ਕੀ ਕੀ ਲੱਛਣ ਨੇ, ਕੀ ਕੀ ਕਾਰਨ ਨੇ, ਕੀ ਉਸ ਦਾ ਹੱਲ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਇਹ ਬਿਮਾਰੀ ਹੈ ਕੀ ਹੈ, ਉਸ ਦੇ ਕੀ ਕੀ ਲੱਛਣ ਦੇਖਣ ਨੂੰ ਮਿਲਦੇ ਨੇ, ਕਿਸਾਨ ਵੀਰ ਕਿਵੇਂ ਪਹਿਚਾਣ ਕਰਨ ਕਿ ਉਹਨਾਂ ਦੀ ਜਿਹੜੀ ਫਸਲ ਹੈ ਉਸ ਤੇ ਝੰਡਾ ਰੋਗ ਦਾ ਹਮਲਾ ਹੈ। ਤਾਂ ਡਾਕਟਰ ਸਾਹਿਬ, ਦੱਸੋ ਜੀ।
ਡਾਕਟਰ ਅਸ਼ਵਨੀ ਕੁਮਾਰ ਜੀ, ਇਸ ਵੇਲੇ ਤੁਹਾਨੂੰ ਪਤਾ ਹੀ ਹੈ ਕਿ ਇਸ ਵੇਲੇ ਜਿਹੜੀ ਸਾਡੀ ਝੋਨੇ ਦੀ ਲਵਾਈ ਜਿਹੜੀ ਆ ਉਹ ਤਕਰੀਬਨ ਜਿਹੜੀ ਹੈ ਕੰਪਲੀਟ ਹੋਣ ਨੂੰ ਜਾ ਰਹੀ ਹੈ ਤੇ ਹੋਰ 2-3 ਦਿਨ ਤੱਕ ਇਹ ਝੋਨੇ ਦੀ ਲਵਾਈ ਜਿਹੜੀ ਆ ਇਹ ਕੰਪਲੀਟ ਹੋ ਜਾਣੀ ਹੈ।
ਹਾਂਜੀ।
ਜ਼ਿਲ੍ਹਾ ਫਰੀਦਕੋਟ ਦੇ ਵਿੱਚ 1,18,000 ਹੈਕਟੇਅਰ ਰਕਬੇ ਦੇ ਵਿੱਚ ਪਿਛਲੇ ਸਾਲ ਜਿਹੜੀ ਸੀ ਝੋਨਾ ਤੇ ਬਾਸਮਤੀ ਲਵਾਈ ਕੀਤੀ ਗਈ। ਤੇ ਇਸ ਵੇਲੇ ਜਿਹੜਾ ਪਿਛਲੇ ਸਾਲ ਜਿੰਨਾ ਰਕਬਾ ਸੀਗਾ ਬਾਸਮਤੀ ਥੱਲੇ, ਉਮੀਦ ਹੈ ਕਿ 20 ਤੋਂ 25% ਜਿਹੜਾ ਵਾ ਉਹ ਰਕਬਾ ਵਧੂਗਾ।
ਠੀਕ ਹੈ ਜੀ।
ਉਹਦੇ ਨਾਲ ਸਾਡਾ ਜ਼ਮੀਨ ਹੇਠਲਾ ਪਾਣੀ ਵੀ ਬਚੂਗਾ।
ਹਾਂਜੀ।
ਖਰਚੇ ਵੀ ਘਟਣਗੇ ਤੇ ਕਿਸਾਨਾਂ ਨੂੰ ਫਾਇਦਾ ਵੀ ਹੋਊਗਾ। ਸੋ ਜੇਕਰ ਬਾਸਮਤੀ ਦੀ ਗੱਲ ਕਰੀਏ ਤੇ Punjab ਦੀ ਇੱਕ ਬਹੁਤ ਇੱਕ ਪ੍ਰਸਿੱਧ ਜਿਹੜੀ ਆਪਾਂ ਕਹਿ ਦਿੰਦੇ ਹਾਂ ਕਿ ਇੱਕ ਬਾਸਮਤੀ ਚੌਲ ਜਿਹੜੇ ਨੇ, ਜਿਹੜੇ ਕਿ ਯੂਰਪੀਅਨ ਕੰਟਰੀ ਦੇ ਵਿੱਚ, ਜਿਹੜੇ ਖਾੜੀ ਦੇ ਦੇਸ਼ ਆ, ਇਹਨਾਂ ਦੇ ਬਹੁਤ ਪਸੰਦ ਕੀਤੇ ਜਾਂਦੇ ਆ। ਮੁਸਲਿਮ ਕੰਟਰੀ ਦੇ ਵਿੱਚ ਖਾਸ ਕਰਕੇ, ਜਿਹਦੇ ਵਿੱਚ ਬਿਰਿਆਨੀ ਬਣਾਉਂਦੇ, ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਆ। ਡਿਮਾਂਡ ਵੀ ਕਾਫੀ ਹੁੰਦੀ ਹੈ, ਐਕਸਪੋਰਟ ਵੀ ਕਾਫੀ ਹੁੰਦੀ ਆ। ਸੋ ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਕਿਸਮਾਂ ਨੇ ਜਿਹੜੀਆਂ ਕਿ Punjab ਖੇਤੀਬਾੜੀ ਯੂਨੀਵਰਸਿਟੀ ਵੱਲੋਂ ਤੇ ਪੂਸਾ ਵੱਲੋਂ, ਜਿਹੜੀ ਕਿ ICAR ਦੀ ਪੂਸਾ, ਉਹਦੇ ਵੱਲੋਂ ਜਿਹੜੀਆਂ ਨੇ ਉਹ ਸਿਫਾਰਿਸ਼ ਕੀਤੀਆਂ ਗਈਆਂ ਨੇ। ਸੋ ਇਹਦੇ ਵਿੱਚ ਦੋ ਤਿੰਨ ਤਰ੍ਹਾਂ ਦੀ ਜਿਹੜੀ ਬਿਮਾਰੀ ਜਿਹੜੀਆਂ ਨੇ ਉਹ ਹਮਲਾ ਕਰਦੀਆਂ ਨੇ, ਜਿੱਦਾਂ ਕੋਈ ਆਪਣੇ ਝੁਲਸ ਰੋਗ ਆ, ਇਸੇ ਤਰ੍ਹਾਂ ਭੁਰਰ ਰੋਗ ਆ, ਝੰਡਾ ਰੋਗ ਆ।
ਹਾਂਜੀ।
ਤੇ ਜੇਕਰ ਸਾਰੇ ਦੇਖੀਏ ਤੇ ਝੰਡਾ ਰੋਗ ਇੱਕ ਬੜੀ ਮਹੱਤਵਪੂਰਨ ਬਿਮਾਰੀ ਹੈ।
ਹਾਂਜੀ।
ਜਿਹੜੀ ਕਿ ਬਾਸਮਤੀ ਦੀ ਫਸਲ ਦਾ ਕਾਫੀ ਨੁਕਸਾਨ ਕਰਦੀ ਹੈ, ਕਿਉਂਕਿ ਉਹਦਾ ਬਾਅਦ ਵਿੱਚ ਕੋਈ ਉਹਦਾ ਇਲਾਜ ਨਹੀਂ ਹੁੰਦਾ ਕੋਈ ਵੀ, ਜੇ ਲਵਾਈ ਕਰ ਰਹੇ ਨੇ।
ਹਾਂਜੀ।
ਸੋ ਇਹਦੇ ਵਿੱਚ ਸਾਨੂੰ ਕੁਛ ਗੱਲਾਂ ਦਾ ਖਿਆਲ ਰੱਖਣਾ ਪਊਗਾ, ਪਰ ਜੇਕਰ ਅਸੀਂ ਬਾਸਮਤੀ ਦੀ ਫਸਲ ਦੀ ਜਿਹੜੀ ਪੈਦਾਵਾਰ ਜਿਹੜੀ ਆ ਚੰਗੀ ਲੈਣੀ ਆ, ਸਫਲਤਾਪੂਰਵਕ ਜਿਹੜੀ ਉਹ ਨੇਪਰੇ ਚਾੜ੍ਹਨਾ ਵਾ, ਤੇ ਸਾਨੂੰ ਉਹਦੇ ਵਾਸਤੇ ਉਹਨੂੰ ਇਹਤਿਆਤ ਜ਼ਰੂਰ ਵਰਤਣੇ ਪੈਣਗੇ। ਸੋ ਇਹ ਆ ਇੱਕ ਉੱਲੀ ਆ ਜਿਹੜੀ ਫਿਜ਼ੇਰੀਅਮ ਨਾਂ ਦੀ ਇੱਕ ਉੱਲੀ ਆ, ਉਹਦੇ ਤੋਂ ਹੁੰਦੀ ਆ, ਜਿਹੜੀ ਕਿ ਆਮ ਕਰਕੇ ਦੇਖੀਏ ਤੇ ਇਹਦਾ ਸਰੋਤ ਜੇ ਦੇਖੀਏ ਬਿਮਾਰੀ ਦਾ, ਬਿਮਾਰੀ ਵਾਲੇ ਬੀ, ਪਰਾਲੀ ਤੇ ਮਿੱਟੀ, ਇਹ ਤਿੰਨ ਸਰੋਤ ਨੇ ਜਿਹੜੇ ਕਿ ਇਸ ਬਿਮਾਰੀ ਨੂੰ, ਜਿਹੜੀ ਬਾਸਮਤੀ ਨੂੰ ਪ੍ਰਭਾਵਿਤ ਕਰਦੀ ਹੈ, ਇਹ ਸਰੋਤ ਨੇ ਇਹਦੇ।
ਹਾਂਜੀ।
ਸੋ ਇਹਦੇ ਵਿੱਚ ਦੇਖੀਏ ਤੇ ਸਾਡੇ ਕੋਲ ਸਭ ਤੋਂ ਪਹਿਲਾਂ ਹੁੰਦਾ ਕਿਸਾਨਾਂ ਵੀਰਾਂ ਨੂੰ ਕਿ ਬੀਜ ਜਿਹੜਾ ਵਾ ਉਹ ਚੰਗੇ ਸਰੋਤ ਤੋਂ ਲਿਆ ਜਾਵੇ, ਕਿਉਂਕਿ ਇਸ ਵੇਲੇ ਜਿਹੜੀ ਸਾਡੀ ਪਨੀਰੀ ਜਿਹੜੀ ਉਹ ਬੀਜੀ ਜਾ ਚੁੱਕੀ ਆ ਤੇ ਲਗਭਗ ਜਿਹੜੀ ਆ 1121 ਦੀ ਜਿਹੜੀ ਪਨੀਰੀ ਜਿਹੜੀ ਆ ਉਹ ਵੀ ਤਿਆਰ ਹੋ ਗਈ ਦੀ ਆ, 1509 ਦੀ ਹੋ ਰਹੀ ਆ।
ਹਾਂਜੀ।
ਇਸੇ ਤਰ੍ਹਾਂ ਜਿਹੜੀ 1692 ਆ ਜਾਂ 1847 ਆ, 1845 ਆ, ਉਹਦੀ ਵੀ ਲਗਭਗ ਜਿਹੜੀ ਆ ਉਹ ਹੋ ਗਈ ਤਿਆਰ ਹੋ ਗਈ ਆ। ਸੋ ਪਹਿਲਾਂ ਇੱਕ ਸੀਗਾ ਉਹਦਾ ਇਲਾਜ ਕਿ ਆਪਾਂ ਬੀਜ ਨੂੰ ਸੋਧ ਲੈਂਦੇ।
ਹਾਂਜੀ।
ਸੋ ਇਸ ਬਿਮਾਰੀ ਜੇਕਰ ਲੱਛਣ ਦੇਖੀਏ ਤੇ ਸ਼ੁਰੂ ਸ਼ੁਰੂ ਦੇ ਵਿੱਚ, ਕਿਉਂਕਿ ਇਹ ਹੁੰਦੀ ਜ਼ਮੀਨ ਦੇ ਵਿੱਚ ਹੀ ਆ, ਮਿੱਟੀ 'ਚ ਪਈ ਹੁੰਦੀ ਆ।
ਹਾਂਜੀ।
ਕੁਛ ਜਿਹੜੇ ਇਹਦੇ ਕੰਨ ਜਿਹੜੇ ਹੁੰਦੇ ਆ ਉਹ ਪਰਾਲੀ ਦੇ ਰਾਹੀਂ ਵੀ ਹੁੰਦੇ ਆ, ਕੁਛ ਜਿਹੜੇ ਤੁਹਾਡੇ ਆ ਬੀਜ ਰਾਹੀਂ ਵੀ ਹੁੰਦੇ ਆ।
ਹਾਂਜੀ। ਹਾਂਜੀ।
ਜਦੋਂ ਉਹਨੂੰ ਇਨਵਾਇਰਨਮੈਂਟ ਚੰਗਾ ਮਿਲਦਾ, ਜਦੋਂ ਆਪਾਂ ਲਵਾਈ ਕਰ ਦਿੰਦੇ ਆ ਤੇ ਕੋਈ ਮਹੀਨੇ ਕੁ ਬਾਅਦ, ਲਵਾਈ ਤੋਂ ਮਹੀਨੇ ਕੁ ਬਾਅਦ ਇਹ ਉਹਦੇ ਤੇ ਹਮਲਾ ਕਰਦੀ ਹੈ। ਹਮਲਾ ਜਿਹੜਾ ਇਹ ਜਿਹੜੀ ਐਂਟਰ ਕਰਦੀ ਹੈ, ਜਿਹੜੀਆਂ ਚੰਗੇ ਬੂਟੇ ਵਿੱਚ ਐਂਟਰ ਕਰਦੀ ਆ, ਉਹ ਕਈ ਵਾਰੀ ਜਿਹੜੀ ਤੁਹਾਡੀ ਪਨੀਰੀ ਵਿੱਚ ਵੀ ਆ ਜਾਂਦੀ ਹੈ। ਪਨੀਰੀ ਵਿੱਚ ਵੀ ਦੇਖਿਆ ਕਈ ਫਾਰਮਰ ਦੇ ਖੇਤਾਂ ਦੇ ਵਿੱਚ, ਉਹਦੇ ਵਿੱਚ ਵੀ ਇਹ ਜਿਹੜੀ ਆ ਉਹ ਕਰ ਦਿੰਦੀ ਆ, ਪਰ ਉਹਦਾ ਸਰੋਤ ਉਹੀ ਹੁੰਦਾ ਕਿ ਚੰਗਾ ਜਿਹੜਾ ਬਿਮਾਰੀ ਵਾਲਾ ਬੀਜ ਜਿਹੜਾ ਵਾ ਉਹ ਹੁੰਦਾ। ਫਿਰ ਜਦੋਂ ਆਪਾਂ ਲਵਾਈ ਕਰ ਦਿੰਦੇ ਹਾਂ ਉਸ ਮਹੀਨੇ ਬਾਅਦ, ਜਦੋਂ ਆਪਾਂ ਕਰਕੇ ਜਿਹੜੀ ਪਟਾਈ ਕਰਦੇ ਆ, ਪਨੀਰੀ ਦੀ ਪਟਾਈ ਕਰਦੇ ਆ, ਉਹ ਸੁੱਕੀ ਵਿੱਚ ਕਰਦੇ ਆ ਲੋਕੀ। ਆਮ ਕਰਕੇ ਕਿਸਾਨ ਜਿਹੜੇ ਭਈਏ ਨਾ, ਇਹ ਮਜ਼ਦੂਰ ਜਿਹੜੇ ਆ, ਉਹ ਕਰਦੇ ਸੁੱਕੇ ਵਿੱਚ। ਜਦ ਕਿ ਸਿਫਾਰਿਸ਼ ਕੀਤੀ ਜਾਂਦੀ ਹੈ ਕਿ ਇਹਨੂੰ ਪਾਣੀ ਖਿਲਾਰ ਕੇ ਕਰੋ। ਪਾਣੀ ਖਿਲਾਰਨ ਦੇ ਨਾਲ ਜਿਹੜੀ ਹੁੰਦੀ ਹੈ, ਇੱਕ ਪੋਲੀ ਹੋ ਜਾਂਦੀ ਆ, ਇੱਕ ਜੜ੍ਹਾਂ ਜਿਹੜੀਆਂ ਪੂਰੀਆਂ ਪੂਰੀਆਂ ਬਾਹਰ ਆ ਜਾਂਦੀਆਂ ਨੇ। ਤੇ ਜਦੋਂ ਆਪਾਂ ਸੁੱਕੀ 'ਚ ਕਰਦੇ ਹਾਂ ਤੇ ਉਹਦੀ ਜਿਹੜੀ ਆ ਟੁੱਟ ਜਾਂਦੀਆਂ ਨੇ ਜੜ੍ਹਾਂ, ਉਹ ਇੰਜਰਡ ਹੋ ਜਾਂਦੀਆਂ, ਜ਼ਖਮੀ ਹੋ ਜਾਂਦੀਆਂ ਨੇ।
ਹਾਂਜੀ।
ਉਹ ਜ਼ਖਮੀ ਜਿਹੜੀਆਂ ਹੋ ਜਾਂਦੀਆਂ ਨੇ, ਉਹਦੇ ਰਾਹੀਂ ਜਿਹੜੀ ਆ ਉਹ ਜਿਹੜੀ ਫੰਗਸ ਜਿਹੜੀ ਆ, ਉੱਲੀ ਜਿਹੜੀ ਆ, ਉਹ ਐਂਟਰ ਕਰਦੀ ਆ। ਹੌਲੀ ਹੌਲੀ ਬੂਟੇ ਨੂੰ ਜਿਹੜਾ ਵਾ ਉਹ ਸੁਕਾ ਦਿੰਦੀ ਹੈ। ਬੂਟਾ ਪੀਲਾ ਪੈ ਜਾਂਦਾ, ਮੁੜ ਕੇ ਸੁੱਕ ਜਾਂਦੀ ਹੈ ਤੇ ਇੱਕਦਮ ਵੱਧ ਜਾਂਦਾ ਬੂਟਾ, ਇੱਕ ਵੱਧ ਜਾਂਦਾ। ਤੇ ਉਹਦੀ ਜੇ ਗੰਢਾਂ ਦੇਖੀਏ ਤੇ ਗੰਢਾਂ ਦੇ ਉੱਤੇ ਜਿਹੜੀਆਂ ਤੁਹਾਡੀਆਂ ਨੇ ਜੜ੍ਹਾਂ ਆ ਜਾਂਦੀਆਂ ਨੇ, ਜਿਹੜੀ ਤੁਹਾਡੀ ਇੰਟਰਨੋਡ ਆ, ਜਿਹੜੀ ਇਹ ਗੰਢ ਤੋਂ ਲੈ ਕੇ ਦੂਜੀ ਗੰਢ ਤੱਕ ਹੈ, ਉਹਦਾ ਇੱਕ ਆਕਾਰ ਵੱਧ ਜਾਂਦਾ ਤੇ ਉਹ ਵੱਧ ਜਾਂਦਾ, ਉਹਦਾ ਹਾਈਟ ਵੱਧ ਜਾਂਦੀ ਹੈ, ਉਚਾਈ ਵੱਧ ਜਾਂਦੀ ਹੈ।
ਹਾਂਜੀ।
ਮੁੜ ਕੇ ਫਿਰ ਕੀ ਹੁੰਦਾ ਕਿ ਜਦੋਂ ਐਡਵਾਂਸ ਸਟੇਜ ਚੱਲ ਜਾਂਦੀ ਹੈ ਤੇ ਉਹਦੇ 'ਚ ਜਿਹੜੀ ਗੰਢਾਂ ਦੇ ਉੱਤੇ ਜਿਹੜੀ ਹਲਕੀ ਜਿਹੜੀ ਗੁਲਾਬੀ ਰੰਗ ਦੀ ਇੱਕ ਉੱਲੀ ਵੀ ਆ ਜਾਂਦੀ, ਚਿੱਟੀ ਵੀ ਆ ਜਾਂਦੀ ਹੈ ਤੇ ਉਹ ਦੋਵੇਂ ਐਡਵਾਂਸ ਸਟੇਜ ਚਿੱਟੀ ਹੋ ਜਾਂਦੀ ਹੈ, ਮੁੜ ਕੇ ਹਲਕੀ ਹਲਕੀ ਗੁਲਾਬੀ ਹੁੰਦੀ ਹੈ। ਸੋ ਇਹ ਜਿਹੜੇ ਆ ਤੁਹਾਡੇ ਬੜੀ ਨਿਸ਼ਾਨੀਆਂ ਪੱਕੀ ਹੁੰਦੀਆਂ ਨੇ। ਜੇ ਮੰਨ ਲਓ ਬੂਟੇ ਜਿਹੜੇ ਵਿੱਚ ਰਹਿ ਗਏ, ਮੁੜ ਕੇ ਜਦੋਂ ਬੂਟੇ ਜਿਹੜੇ ਤੁਹਾਡੇ ਨਿਸਰਨਗੇ, ਉਹਦੇ ਵਿੱਚੋਂ ਦਾਣੇ ਨਹੀਂ ਬਣਨਗੇ, ਉਹ ਫੋਕੇ ਦਾਣੇ ਬਣਨਗੇ, ਚਿੱਟੀਆਂ ਮੁੰਝਾਂ ਨਿਕਲਣਗੀਆਂ। ਸੋ ਇਹ ਜਿਹੜੀ ਸਾਡੀ ਬੜੀ ਇੱਕ ਟਿਪੀਕਲ ਇੱਕ ਪਹਿਚਾਣ ਹੁੰਦੀ ਹੈ ਕਿ ਇੱਕ ਤਾਂ ਬੂਟਾ ਜਿਹੜਾ ਵਾ ਪਹਿਲਾਂ ਸੁੱਕਦਾ, ਫਿਰ ਲੰਬਾ ਹੁੰਦਾ, ਪਹਿਲਾਂ ਲੰਬਾ ਹੁੰਦਾ, ਫਿਰ ਸੁੱਕ ਜਾਂਦਾ ਵਾ, ਤੇ ਜਦੋਂ ਜੇ ਬਚ ਜਾਂਦੇ ਤਾਂ ਉਹਦੇ 'ਚੋਂ ਤੁਹਾਡੇ ਮੁੰਝਰਾਂ ਨਹੀਂ ਨਿਕਲਦੀਆਂ ਹੈਗੀਆਂ। ਸੋ ਇਹ ਜਿਹੜੀ ਹੈ ਤੁਹਾਡੀ ਇਹ ਪਹਿਚਾਣ ਇਹਦੀ ਹੈਗੀ।
ਤਾਂ ਬਹੁਤ ਵਧੀਆ, ਡਾਕਟਰ ਸਾਹਿਬ ਨੇ ਆਪਾਂ ਨੂੰ ਲੱਛਣ ਵੀ ਦੱਸ ਦਿੱਤੇ ਤੇ ਕਾਰਨ ਵੀ ਇਸ ਬਿਮਾਰੀ ਦਾ ਦੱਸ ਦਿੱਤਾ ਕਿ ਇਹ ਬੀਜ ਤੋਂ, ਮਿੱਟੀ ਤੋਂ ਜਾਂ ਪਰਾਲੀ ਤੋਂ ਪੈਦਾ ਹੁੰਦੀ ਹੈ। ਤਾਂ ਡਾਕਟਰ ਸਾਹਿਬ, ਜਦੋਂ ਇਹ ਬਿਮਾਰੀ ਹਮਲਾ ਕਰਦੀ ਹੈ, ਕਿੰਨਾ ਕੁ ਨੁਕਸਾਨ ਫਸਲ ਦਾ ਹੋ ਜਾਂਦਾ?
ਡਾਕਟਰ ਅਸ਼ਵਨੀ ਕੁਮਾਰ ਜੀ, ਕਈ ਵਾਰੀ ਤਾਂ ਆਪਾਂ ਦੇਖਦੇ ਹਾਂ ਕਿ ਹੁਣ ਤੇ ਚਲੋ ਇਹ ਪਿਛਲੇ 1-2 ਸਾਲ ਤੋਂ ਕੁਝ ਘਟਿਆ ਕੰਮ, ਕਿਉਂਕਿ ਕਿਸਾਨਾਂ ਦੇ ਵਿੱਚ ਕਾਫੀ ਅਵੇਅਰਨੈਸ ਆਈ ਆ, ਬੀਜ ਦੀ ਸੋਧ ਵੀ ਕਰਦੇ ਆ, ਲਵਾਈ ਵੇਲੇ ਜੜ੍ਹਾਂ ਦੀ ਸੋਧ ਵੀ ਕਰਦੇ ਆ।
ਹਾਂਜੀ।
ਪਰ ਕਈ ਵਾਰੀ ਆਪਾਂ ਦੇਖਿਆ ਕਿ ਕਈਆਂ ਕਿਸਾਨ ਵੀਰਾਂ ਨੂੰ ਵਾਹੁਣੀ ਵੀ ਪੈ ਜਾਂਦੀ ਆ, ਇੰਨਾ ਨੁਕਸਾਨ ਕਰ ਜਾਂਦੀ ਹੈ।
ਹਾਂਜੀ। ਅੱਛਾ ਜੀ।
ਸੋ ਮੁੜ ਕੇ ਉਹਦਾ ਕੋਈ ਇਲਾਜ ਨਹੀਂ ਹੁੰਦਾ, ਕਿਉਂਕਿ ਬਹੁਤ ਸਾਰੇ ਫਾਰਮਰ ਜਿਹੜੇ ਮੁੜ ਕੇ ਆਂਢੀਆਂ ਗੁਆਂਢੀਆਂ ਦੇ ਕਹਿਣ ਦੇ ਉੱਤੇ, ਡੀਲਰਾਂ ਦੇ ਕਹਿਣ ਦੇ ਉੱਤੇ, ਫਿਰ ਉਹਦੇ ਵਿੱਚ ਕੋਈ ਫੰਗੀਸਾਈਡ ਪਾਉਣਗੇ, ਕਦੀ ਕੋਈ ਕੀਟਨਾਸ਼ਕ ਪਾਊਗਾ, ਪਰ ਉਹਦਾ ਕੋਈ ਇਲਾਜ ਨਹੀਂ ਹੁੰਦਾ ਉਹਦਾ। ਉਸ ਕਰਕੇ ਉਹਦਾ ਇਲਾਜ, ਇਹਦਾ ਨੁਕਸਾਨ ਬਹੁਤ ਹੋ ਜਾਂਦਾ, ਮੁੜ ਕੇ ਇਲਾਜ ਕੋਈ ਨਹੀਂ ਹੁੰਦਾ। ਇਸ ਕਰਕੇ ਜ਼ਰੂਰੀ ਹੈ ਕਿ ਸਾਨੂੰ ਜਿਹੜਾ ਵਾ ਇਹਦਾ ਜਿਹੜਾ ਪਹਿਲਾਂ ਪਹਿਲਾਂ ਇਲਾਜ ਕਰ ਲਈਏ, ਉਹ ਜ਼ਿਆਦਾ ਬੈਟਰ ਹੈ।
ਹਾਂਜੀ।
Prevention is better than cure, ਕਿਉਂਕਿ ਇਲਾਜ ਨਾਲੋਂ ਪਰਹੇਜ਼ ਚੰਗਾ ਵਾ। ਪਰਹੇਜ਼ ਕਰਾਂਗੇ ਤੇ ਉਹਦੀ ਜਿਹੜੀ ਬਿਮਾਰੀ ਜਿਹੜੀ ਆ ਉਹ ਘੱਟ ਪਏਗੀ।
ਤਾਂ ਇਲਾਜ ਵੀ ਡਾਕਟਰ ਸਾਹਿਬ ਹੁਣ ਦੱਸ ਦਿਓ ਕਿ ਇਹਦਾ ਪ੍ਰੋਪਰ ਇਲਾਜ ਕੀ ਹੈ। ਜਿਵੇਂ ਤੁਸੀਂ ਕਿਹਾ ਬੀਜ ਦੀ ਸੋਧ ਕਰਨੀ ਹੈ, ਪਰ ਉਹ ਟਾਈਮ ਆਪਣਾ ਲੰਘ ਚੁੱਕਾ। ਹੁਣ ਕਿਸਾਨ ਕੀ ਕਰ ਸਕਦੇ ਆ, ਉਸ ਬਾਰੇ ਥੋੜ੍ਹਾ ਦੱਸੋ।
ਸੋ ਇਸ ਵੇਲੇ ਜੇਕਰ ਦੇਖੀਏ ਤਾਂ ਸਾਡੇ ਕੋਲ ਪੂਸਾ 1121 ਆ, ਪੂਸਾ 1847 ਆ, 1692 ਆ, 1845 ਆ ਜਾਂ ਪੂਸਾ 1505 ਆ, 1509, 1509 ਜਿਹੜੀ ਕਿਸਮ ਆ, ਇਹ ਕਿਸਮਾਂ ਦੀ ਲਵਾਈ ਜਿਹੜੀ ਆ ਉਹ ਤਕਰੀਬਨ ਜਿਹੜੀ ਹੁਣ ਚੱਲ ਪੈਣੀ, ਕਿਉਂਕਿ ਪਹਿਲਾ ਹਫ਼ਤਾ ਆ ਗਿਆ ਸਾਡਾ।
ਹਾਂਜੀ। ਹਾਂਜੀ। ਹਾਂਜੀ।
ਜਿਹੜੀ ਕਿਉਂਕਿ 1509 ਦੀ 15 ਜੁਲਾਈ ਤੋਂ ਬਾਅਦ ਆਪਾਂ ਕਹਿੰਦੇ ਆ, ਪਰ ਕਿਸਾਨ ਵੀ ਜਿਹੜੇ ਇਕੱਠੇ ਨਾਲ ਨਾਲ ਕਰੀ ਜਾਂਦੇ ਆ। ਸੋ ਉਹਦੇ ਵਿੱਚ ਜ਼ਰੂਰੀ ਹੈ ਕਿ ਅਸੀਂ ਜਿਹੜੀ ਇੱਕ ਪਟਾਈ ਜਿਹੜੀ ਤੁਹਾਡੀ ਪਨੀਰੀ ਦੀ ਪਟਾਈ ਜਿਹੜੀ ਆ ਉਹ ਪਾਣੀ ਵਿੱਚ ਕਰੀਏ, ਪਾਣੀ ਥੋੜ੍ਹਾ ਥੋੜ੍ਹਾ ਲੱਗਾ ਹੋਵੇ, ਉਹ 'ਚ ਪਟਾਈ ਕਰੀਏ ਤੇ ਉਹਦੀ ਜੜ੍ਹਾਂ ਜਿਹੜੀਆਂ ਨੇ ਸੋਧਣੀਆਂ ਬਹੁਤ ਜ਼ਰੂਰੀ ਹੈ। ਉਹ ਇਸ ਵਾਰੀ ਇੱਕ Punjab ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜੀ ਟ੍ਰਾਈਕੋਡਰਮਾ ਸਪਾਇਰਲਮ ਜਿਹੜੀ ਆ ਉਹ ਇੱਕ ਬਾਇਓਪੈਸਟੀਸਾਈਡ ਜਿਹੜੀ ਆ ਉਹ ਸਿਫਾਰਿਸ਼ ਕੀਤੀ ਗਈ ਆ, ਜਿਹੜੀ ਕਿ ਇਹ ਜਿਹੜੀ ਤੁਹਾਡੀ ਫੰਗਸ ਆ, ਜਿਹੜੀ ਉੱਲੀ ਆ, ਉਹਨੂੰ ਮਾਰ ਦਿੰਦੀ ਆ। ਸੋ ਉਹਦੇ ਵਾਸਤੇ ਇਹ ਹੈ ਕਿ 15 ਗ੍ਰਾਮ ਟ੍ਰਾਈਕੋਡਰਮਾ ਸਪਾਇਰਲਮ ਜਿਹੜੀ ਆ ਇਹ ਪ੍ਰਤੀ ਲੀਟਰ ਦੇ ਹਿਸਾਬ ਨਾਲ 1 ਲੀਟਰ ਪਾਣੀ ਜਿਹੜਾ ਹੋਏਗਾ, ਇਹਦਾ ਮਤਲਬ ਕਿ 1.5 ਕਿਲੋ ਜਿਹੜੀ ਆ ਉਹ ਆਪਾਂ 100 ਲੀਟਰ ਪਾਣੀ ਵਿੱਚ ਘੋਲ ਕੇ ਤੇ ਉਹਦੇ ਵਿੱਚ ਆਪਾਂ ਜਿਹੜੀ ਜੜ੍ਹਾਂ ਜਿਹੜੀਆਂ ਨੇ ਉਹਨੂੰ ਆਪਾਂ ਸੋਧਣਾ ਵਾ।
ਹਾਂਜੀ।
ਤੇ ਇਹ ਤੁਸੀਂ ਮਤਲਬ 6 ਘੰਟੇ, ਘੱਟੋ ਘੱਟ 6 ਘੰਟੇ ਵਿੱਚ ਭਿਉਂ ਲਓ। ਸੋ ਇਹਦੇ ਵਿੱਚ ਇਹ ਹੈ ਕਿ ਕਈ ਵਾਰੀ ਆਮ ਕਿਸਾਨ ਵੀਰ ਕਰਦੇ ਆ, ਕਹਿੰਦੇ ਆ ਕਿ ਸਾਡੀ ਜਿਹੜੀ ਲੇਬਰ ਜਿਹੜੀ ਆ ਉਹ ਲਾਉਂਦੀ ਨਹੀਂ ਜੀ, ਜਾਂ ਉਹਦੀ ਪਟਾਈ ਜਿਹੜੀ ਆ ਉਹ ਸਵੇਰੇ ਕਰਦੀ ਆ, ਉਹ ਟਾਈਮ ਬੜਾ ਘੱਟ ਹੁੰਦਾ ਵਾ।
ਹਾਂਜੀ।
ਸੋ ਇਹਦੇ ਵਿੱਚ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਜੇ ਮੰਨ ਲਓ ਆਪਾਂ ਸਵੇਰੇ ਲਵਾਈ ਕਰਨੀ, 2 ਕਿੱਲੇ ਦੀ ਕਰਨੀ ਹੈ, ਪਹਿਲੇ ਇੱਕ ਦਿਨ ਪਹਿਲਾਂ ਜਿਹੜੀ ਆ ਉਹ ਪਟਾਈ ਕਰ ਲਓ ਸ਼ਾਮ ਨੂੰ, ਤੇ ਸ਼ਾਮ ਨੂੰ ਪਟਾਈ ਕਰਕੇ ਉਹਦੀ ਜਿਹੜੀ ਤੁਸੀਂ ਉਹਨੂੰ ਦਵਾਈ ਭਿਓ ਕੇ ਤੇ ਉਹ ਜਿਹੜਾ ਵਾ ਉਹਨੂੰ ਭਿਓ ਦਿਓ ਤੇ ਸਵੇਰੇ ਲਵਾਈ ਕਰ ਲਓ।
ਸੋਧ ਕਰਕੇ ਹਾਂਜੀ।
ਸੋ ਉਹਦੇ ਵਿੱਚ ਇੱਕ ਹੁਣ ਸਵਾਲ ਹੁੰਦਾ ਕਿ ਇਹਦੀ ਆਪਾਂ ਕਿਵੇਂ ਲਵਾਈ ਕਿਵੇਂ ਕਰਨੀ, ਮਤਲਬ ਕਿ ਉਹਦੀ ਸੋਧ ਕਿਵੇਂ ਕਰਨੀ। ਹੁਣ ਉਹਦੇ ਵਿੱਚ ਹੁੰਦਾ ਕਿ ਇੱਕ ਟੱਬ 'ਚ ਕਰ ਸਕਦੇ ਹਾਂ ਜਾਂ ਚੁਬੱਚੇ 'ਚ ਵੀ ਕਰ ਸਕਦੇ ਹਾਂ ਜਿਹੜੀ ਡੋਗੀ ਹੁੰਦੀ ਹੈ, ਜਾਂ ਇਹਦੇ ਵਿੱਚ ਜਿਹੜੀ ਤੁਹਾਡੀ ਟਰਾਲੀ ਆ, ਟਰਾਲੀ ਵਿੱਚ ਤੁਸੀਂ ਤਰਪਾਲ ਪਾ ਲਈ ਹੈ, ਉਹਦੇ 'ਚ ਪਾਣੀ ਪਾਓ ਤੇ ਉਹਦੇ ਵਿੱਚ ਤੁਸੀਂ ਮਤਲਬ ਕਿ ਜਿੱਥੇ ਮਰਜ਼ੀ ਆਪਾਂ ਟਰਾਂਸਪੋਰਟ ਵੀ ਕਰ ਸਕਦੇ ਹਾਂ, ਜਿੱਥੇ ਮਰਜ਼ੀ ਲੈ ਜਾ ਸਕਦੇ ਹਾਂ। ਜਾਂ ਜਿਹੜੀ ਖਾਲਾਂ ਨੇ, ਉਹਦੇ ਵਿੱਚ ਵੀ ਤਰਪਾਲ ਪਾ ਕੇ ਬੰਨ੍ਹ ਕੇ, ਪਾਣੀ ਬੰਨ੍ਹ ਕੇ ਉਹਦੇ ਵਿੱਚ ਮਤਲਬ ਕਿ ਦਵਾਈ ਪਾ ਕੇ ਉਹਦੇ 'ਚ ਵੀ ਲਾ ਸਕਦੇ ਹਾਂ।
ਹਾਂਜੀ।
ਜਾਂ ਇੱਕ ਜਿਹੜੇ ਖੇਤ ਵਿੱਚ ਆਪਾਂ ਲਾ ਰਹੇ ਹਾਂ ਉਹਨਾਂ ਲਾਗੇ ਹੀ ਇੱਕ ਟੋਇਆ ਮਾਰ ਕੇ ਤੇ ਉਹਦੇ ਵਿੱਚ ਤਰਪਾਲ ਪਾ ਕੇ ਤੇ ਉਹਦੇ ਵਿੱਚ ਵੀ ਜਿਹੜੀ ਆਪਾਂ ਡੁਬੋ ਸਕਦੇ ਹਾਂ।
ਸੋ ਇਸ ਤਰ੍ਹਾਂ ਕਰਕੇ ਜਿਹੜਾ ਵਾ ਸਾਨੂੰ ਜਿਹੜਾ ਵਾ ਇਹ ਜਿਹੜਾ ਕਰ ਸਕਦੇ ਹਾਂ, ਉਹਦੀ ਬਚਾਅ ਕਰ ਸਕਦੇ ਹਾਂ। ਸੋ ਇਹ ਸਭ ਤੋਂ ਜ਼ਰੂਰੀ ਹੈ ਕਿ ਆਪਾਂ ਬਿਨਾਂ ਜੜ੍ਹਾਂ ਦੇ ਸੋਧੇ ਹੋਏ ਆਪਾਂ ਬਾਸਮਤੀ ਦੀ ਪਨੀਰੀ ਨਹੀਂ ਲਾਉਣੀ। ਇਹ ਭੁੱਲ ਵੀ ਨਹੀਂ ਕਰਨੀ ਹੈ ਕਿ ਇਹ ਆਪਾਂ ਬਿਨਾਂ ਸੋਧੇ ਹੋਏ ਲਾ ਦਈਏ। ਸੋ ਇੱਕ ਹੋਰ ਪ੍ਰੋਬਲਮ ਹੁੰਦੀ ਹੈ ਕਿ ਜੇਕਰ ਮੰਨ ਲਓ ਕਿਸੇ ਨੇ ਲਾਤੀ ਆ, ਹੁਣ ਮੰਨ ਲਓ ਕਿਸੇ ਨੇ ਪਨੀਰੀ ਲੱਗ ਗਈ ਆ, ਬਾਅਦ ਵਿੱਚ ਤੁਹਾਡੀ ਕੋਲ ਆ ਜਾਂਦੀ ਹੈ, ਕੋਈ ਪ੍ਰੋਬਲਮ ਸ਼ੁਰੂਆਤ ਹੋ ਜਾਂਦੀ ਆ, ਉਹਦੇ ਵਿੱਚ ਕੀ ਉਹ ਜਿਹੜੇ ਬੂਟੇ ਜਿਹੜੇ ਆ ਉਹਨੂੰ ਪੁੱਟ ਕੇ ਤੇ ਉਹਨੂੰ ਨਸ਼ਟ ਕਰ ਦੇਣੇ ਆ, ਦਬਾ ਦੇਣੇ ਆ, ਤਾਂ ਜੋ ਉਹ ਲਾਗ ਜਿਹੜੀ ਗਾਂਹ ਨਾ ਵਧੇ।
ਹਾਂਜੀ, ਹਾਂਜੀ।
ਉਹ ਕਿਸਾਨ ਵੀਰ ਕੀ ਕਰਦੇ ਆ ਕਿ ਜਦੋਂ ਠੀਕ ਆ ਉਹਨੂੰ ਅਣਗਹਿਲੀ ਕਰ ਜਾਂਦੇ ਆ, ਉਹਨੂੰ ਪੁੱਟਦੇ ਨਹੀਂ ਹੈਗੇ, ਕਿਉਂਕਿ ਉਹ ਜਦੋਂ ਜਦੋਂ ਇੱਕ ਖੇਤ ਦੂਜੇ ਖੇਤ ਪਾਣੀ ਜਾਊਗਾ ਜਾਂ ਬਰਸਾਤ ਪਈ ਹੈ ਤੇ ਉਹ ਜਿਹੜਾ ਉਹਦੀ ਇਨਫੈਕਸ਼ਨ ਜਿਹੜੀ ਵਧੂਗੀ, ਠੀਕ ਹੈ।
ਠੀਕ ਹੈ।
ਸੋ ਉਹਦਾ ਜਿਹੜਾ ਕਿ ਉਹਦੇ ਬੂਟੇ ਜਿਹੜੇ ਆ ਸ਼ੁਰੂਆਤੀ ਦੌਰ ਦੇ ਵਿੱਚ ਪੁੱਟ ਕੇ ਉਹਨੂੰ ਨਸ਼ਟ ਕਰ ਦਿਓ ਤਾਂ ਕਿ ਉਹਦੀ ਰੋਕਥਾਮ ਜਿਹੜੀ ਉੱਥੇ ਹੋ ਸਕੇ।
ਠੀਕ।
ਸੋ ਇਸ ਤਰ੍ਹਾਂ ਕਰਕੇ ਆਪਾਂ ਜਿਹੜਾ ਉਹਦੀ ਰੋਕਥਾਮ ਕਰ ਸਕਦੇ ਹਾਂ।
ਤਾਂ ਇਹ ਡਾਕਟਰ ਸਾਹਿਬ ਜਿਹੜੀ ਤੁਸੀਂ ਬਾਇਓ ਪੈਸਟੀਸਾਈਡ ਦੱਸੀ, ਇਹ ਕਿਸਾਨ ਵੀਰ ਕਿੱਥੋਂ ਪ੍ਰਾਪਤ ਕਰ ਸਕਦੇ?
ਇਹ Punjab ਖੇਤੀਬਾੜੀ ਯੂਨੀਵਰਸਿਟੀ ਤੋਂ ਵੀ ਮਿਲ ਜਾਏਗੀ, KVK ਤੋਂ ਵੀ ਮਿਲ ਜਾਏਗੀ, ਐਜ਼ ਵੈਲ ਐਜ਼ ਜਿਹੜੀ IPL ਕੰਪਨੀ ਆ ਉਹਨਾਂ ਕੋਲੋਂ ਵੀ ਜਿਹੜੀ ਮਾਰਕੀਟ ਵਿੱਚ ਉਪਲਬਧ ਆ।
IPL company, ਹਾਂਜੀ।
ਆਪਾਂ KVK ਵਿੱਚੋਂ ਵੀ ਲੈ ਸਕਦੇ ਹਾਂ ਅਤੇ ਆਪਾਂ Punjab ਖੇਤੀਬਾੜੀ ਯੂਨੀਵਰਸਿਟੀ ਤੋਂ ਲੈ ਸਕਦੇ ਹਾਂ। ਤਾਂ ਸੋ ਇਹਨਾਂ ਨੇ ਪਹਿਲਾਂ ਜਿਹੜੀ ਟ੍ਰਾਈਕੋਡਰਮਾ ਅਰਜ਼ੇਰੀਅਮ ਜਿਹੜੀ ਉਹ ਵੀ ਉਹ ਵਰਤ ਸਕਦੇ ਹਾਂ।
ਠੀਕ ਹੈ ਜੀ। ਤਾਂ ਡਾਕਟਰ ਸਾਹਿਬ ਜਿਹੜਾ ਇੱਕ ਸਟਰੋਂਗ ਮੈਸੇਜ ਮੈਨੂੰ ਇਹੀ ਲੱਗਦਾ ਇਸ ਵੀਡੀਓ ਦਾ ਕਿ ਜਿਹੜੇ ਕਿਸਾਨ ਵੀਰ ਸੋਧ ਕਰਨੀ ਭੁੱਲ ਗਏ ਜਾਂ ਜੜ੍ਹਾਂ ਵੀ ਸੋਧ ਨਹੀਂ ਕਰਦੇ, ਉਸ ਤੋਂ ਬਾਅਦ ਜਿਹੜਾ ਪੈਸਾ ਵੇਸਟ ਕਰਦੇ ਆ ਫਸਲ ਤੇ ਵੀ ਉਹ ਨਾ ਕਰਨ, ਕਿਉਂਕਿ ਇਸ ਬਿਮਾਰੀ ਦਾ ਕੋਈ ਹੱਲ ਨਹੀਂ ਹੈਗਾ ਉਸ।
ਬਿਲਕੁਲ ਬਿਲਕੁਲ, ਉਹਦਾ ਇਹੀ ਹੈ ਕਿ ਉਹਨੂੰ ਆਪਾਂ ਇੱਕ ਜਿਹੜੀ ਬੂਟੇ ਪਹਿਲਾਂ ਗੱਲ ਕੀਤੀ, ਜਿਹੜਾ ਇਨਫੈਕਟ ਜਿਹੜਾ ਬੂਟਾ ਪ੍ਰਭਾਵਿਤ ਹੋ ਜਾਂਦਾ, ਉਹਨੂੰ ਪੁੱਟ ਕੇ ਜੜ੍ਹਾਂ ਸਮੇਤ ਪੁੱਟ ਕੇ ਉਹਨੂੰ ਨਸ਼ਟ ਕਰ ਦਿਓ, ਦਬਾ ਦਿਓ ਉਹਨੂੰ, ਕਿਤੇ ਬਾਹਰ ਲਿਜਾ ਕੇ ਦਬਾ ਦਿਓ, ਉਹਦੇ ਵਿੱਚ ਨਾ ਪਏ ਰਹਿਣ ਤੇ ਉਹ ਵਿੱਚ ਆਪਾਂ ਪੁੱਟ ਕੇ ਇਹਦੇ ਵਿੱਚ ਇਹ ਉਹਨੂੰ ਸੁੱਟ ਦਈਏ, ਖੇਤ ਦੇ ਵਿੱਚ ਸੁੱਟ ਦਈਏ, ਇੱਦਾਂ ਨਹੀਂ ਕਰਨਾ, ਬਾਹਰ ਦਬਾਉਣਾ।
ਹਾਂਜੀ, ਉਹਨੂੰ ਨਸ਼ਟ ਕਰ ਦਿਓ। ਹਾਂਜੀ ਹਾਂਜੀ ਹਾਂਜੀ। ਠੀਕ ਹੈ। ਹਾਂਜੀ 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 ਹਾਂਜੀ। ਠੀਕ ਹੈ। ਤਾਂ ਉਮੀਦ ਕਿਸਾਨ ਵੀਰੋ ਕਿ ਤੁਹਾਨੂੰ ਇਹ ਜਾਣਕਾਰੀ ਬਹੁਤ ਹੀ ਕੰਮ ਆਊਗੀ, ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ। ਧੰਨਵਾਦ ਡਾਕਟਰ ਸਾਹਿਬ, ਧੰਨਵਾਦ, ਸਤਿ ਸ਼੍ਰੀ ਅਕਾਲ।